ਪਿਛਲੇ 15 ਦਿਨਾਂ ਤੋਂ ਬਰਸਾਤ ਪਹਾੜੀ ਖੇਤਰ ਦੇ ਵਿੱਚ ਵੀ ਤੇ ਮੈਦਾਨੀ ਖੇਤਰ ਦੇ ਵਿੱਚ ਵੀ ਲਗਾਤਾਰ ਪੈ ਰਹੀ ਸੀ। ਆ ਥੋੜ੍ਹੇ ਦਿਨ ਹੋ ਗਏ, ਕੱਲ੍ਹ ਦਾ ਤੇ ਪਰਸੋਂ ਦਾ, punjab ਦੇ ਵਿੱਚ ਧੁੱਪ ਨੇ ਆਪਣਾ ਅਸਰ ਥੋੜ੍ਹਾ ਥੋੜ੍ਹਾ ਦਿਖਾਣਾ ਸ਼ੁਰੂ ਕੀਤਾ। ਲੇਕਿਨ ਜੋ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ, ਉਸ ਦੇ ਨਾਲ ਦਰਿਆ ਨੱਕੋ ਨੱਕੀ ਭਰੇ ਆ ਰਹੇ ਨੇ, ਜਿਹੜੇ ਕਿਤੇ 70,000 ਕਿਊਸਕ ਪਾਣੀ ਛੱਡਿਆ ਜਾ ਰਿਹਾ, ਕਿਤੇ 1,10,000 ਕਿਊਸਕ ਪਾਣੀ ਛੱਡਿਆ ਜਾ ਰਿਹਾ। ਅਸੀਂ ਦੁਆਬਾ ਖੇਤਰ ਨੂੰ ਬਿਲੋਂਗ ਕਰਦੇ ਹਾਂ। ਸਾਡੇ ਸਤਲੁਜ ਔਰ ਬਿਆਸ ਦਰਿਆ ਦੋਨਾਂ ਦੇ ਵਿਚਕਾਰ ਸਾਡਾ ਜਿਹੜਾ ਜ਼ਿਲ੍ਹਾ ਆਉਂਦਾ ਹੈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਔਰ ਬਿਆਸ ਦਰਿਆ ਸਾਨੂੰ ਬਹੁਤੀ ਮਾਰ ਨਹੀਂ ਕਰਦਾ, ਸਤਲੁਜ ਦਰਿਆ ਸਾਡੇ ਬਿਲਕੁਲ ਨੇੜੇ ਹੈ। ਤਿੰਨ ਇਹੋ ਜਿਹੇ ਪੁਆਇੰਟ ਹੈਗੇ ਨੇ ਜ਼ਿਲ੍ਹੇ ਦੇ ਜਿੱਥੇ ਇਹ ਜ਼ਿਆਦਾ ਮਾਰ ਕਰਦਾ, ਇੱਕ ਬਲਾਚੌਰ ਦੇ ਵਿੱਚ, ਇੱਕ ਨਵਾਂ ਸ਼ਹਿਰ ਦੇ ਵਿੱਚ ਤੇ ਇੱਕ ਬੰਗਾ। ਬੰਗਾ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿਉਂਕਿ ਔੜ ਦੇ ਬੈਕ ਸਾਈਡ ਤੇ ਲੱਗਦਾ, ਜਾਂ ਬੰਗਾ ਜਾਂ ਇਹਨੂੰ ਵੀ ਨਵਾਂ ਸ਼ਹਿਰ ਦੇ ਵਿੱਚ ਵੀ ਆਖ ਸਕਦੇ ਹਾਂ। ਇਹ ਜ਼ਿਲ੍ਹੇ ਦੇ ਤਿੰਨ ਪੁਆਇੰਟ ਹੈਗੇ ਆ, ਇੱਕ ਧਿੰਗੜਪੁਰ, ਇੱਕ ਬੁਰਜ ਟਹਿਲਦਾਸ ਤੇ ਤੀਸਰਾ ਬਲਾਚੌਰ ਦੇ ਵਿੱਚ ਪੁਆਇੰਟ ਹੈਗਾ ਜੋ ਬੰਨ ਪਾਣੀ ਦੇ ਨਾਲ ਜਿਹੜੇ ਖੁਰਦੇ ਜਾ ਰਹੇ ਆ। ਜਿਹੜਾ ਬੁਰਜ ਟਹਿਲਦਾਸ ਹੈ ਉਹ ਰਾਤੀ ਕਰੀਬ ਉਸ ਬੰਨ ਨੂੰ ਕਾਫੀ ਢਾਹ ਲੱਗੀ ਔਰ ਖੇਤ ਉੱਚੇ ਹੋਣ ਦੇ ਕਾਰਨ ਉਹ ਪਾਣੀ ਦਾ ਵਹਾਅ ਜਿਹੜਾ ਉਹ ਪਿੰਡਾਂ ਵੱਲ ਨੂੰ ਨਹੀਂ ਆਇਆ, ਇਹਦੇ ਨਾਲ ਬਚਾਅ ਹੋ ਗਿਆ। ਲੇਕਿਨ ਜਿਸ ਹਾਲਾਤ ਦੇ ਨਾਲ ਉਹ ਬੰਨ ਟੁੱਟ ਗਿਆ ਹੈ ਨਾ, ਉਹ ਬੰਨ ਟੁੱਟਣ ਤੋਂ ਬਾਅਦ ਪਾਣੀ ਜਿਹੜਾ ਉਹ ਖੇਤਾਂ ਨੂੰ ਵੀ ਖੋਰਦਾ ਜਾ ਰਿਹਾ, ਹੌਲੀ ਹੌਲੀ ਜਿਹੜੇ ਖੇਤ ਹੈ ਉਹ ਆਪਣੇ ਦੇ ਵਿੱਚ ਸਮਾਉਂਦਾ ਚਲਾ ਜਾ ਰਿਹਾ। ਉੱਥੇ ਦੱਸਣ ਮੁਤਾਬਕ, ਕਿਸਾਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਸਾਡੇ ਇਸ ਦਰਿਆ ਦੇ ਜਿਸ ਵੇਲੇ ਇਹ ਇੱਧਰਲੇ ਪਾਸੇ ਨਹੀਂ ਵਗਦਾ ਸੀ, ਥੋੜ੍ਹਾ ਹਟ ਕੇ ਸੀਗਾ ਕਿ ਸਾਡੇ 16 ਖੇਤ ਲਗਭਗ ਚੌੜਾਈਦਾਰ ਨੂੰ ਔਰ ਲੰਬਾਈਦਾਰ ਨੂੰ ਪਤਾ ਨਹੀਂ ਕਿੰਨੇ ਕੁ ਖੇਤ ਹੈਗੇ ਆ ਜਿਹੜੇ ਇਹ ਦਰਿਆ ਆਪਣੇ ਨਾਲ ਵਹਾ ਕੇ ਲੈ ਗਿਆ। ਇੱਕ ਇਸ ਦਰਿਆ ਦੇ ਬੰਨਾਂ ਨੂੰ ਜਿਹੜਾ ਪਾਣੀ ਦੇ ਕਟਾਓ ਤੋਂ ਰੋਕਣ ਦੇ ਲਈ ਪ੍ਰਸ਼ਾਸਨ ਵੱਲੋਂ ਵੀ ਕਿਤੇ ਨਾ ਕਿਤੇ ਢਿੱਲ ਮਿੱਠ ਦਿਖਾਈ ਦਿੰਦੀ ਜਾ ਰਹੀ ਹੈ। ਕੱਲ੍ਹ ਦੇ ਪਰਸੋਂ ਦੇ ਜ਼ਰੂਰ ਤੇਜ਼ ਹੋਏ ਸਨ, ਬੈਰੀਕੇਡ ਵੀ ਲਗਾਤਾਰ ਮੰਗਾਏ ਜਾ ਰਹੇ ਸਨ ਔਰ ਕਰੇਟ ਜਿਹੜੇ ਆ ਜਿਨ੍ਹਾਂ ਦੇ ਵਿੱਚ ਸੀਮਟ, ਬਜਰੀ, ਰੇਤਾ ਜਿਹੜਾ ਭਰ ਕੇ ਜਾਂ ਆਪਣੇ ਮਿੱਟੀ ਦੇ ਬੋਰੇ ਭਰ ਕੇ ਉਹਦੇ ਵਿੱਚ ਸਿੱਟੇ ਜਾਂਦੇ ਸਨ, ਉਹ ਉਹਨਾਂ ਦੇ ਨਾਲ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ। ਲੇਕਿਨ ਕੱਲ੍ਹ ਉਹਨਾਂ ਨੂੰ ਰੋਕਦੇ ਵੀ ਰਹੇ। ਇਸੇ ਤਰੀਕੇ ਧੈਂਗੜਪੁਰ ਵੀ ਕਾਫੀ ਹੱਦ ਤੱਕ ਜਿਹੜੇ ਆ ਬੰਨ੍ਹ ਨੂੰ ਰੋਕਣ ਦੇ ਵਿੱਚ, ਜਿੱਥੇ ਆਰਮੀ ਵੀ ਡਿਪਲੋਏ ਕੀਤੀ ਗਈ ਸੀ, ਉੱਥੇ ਆਰਮੀ ਨੇ ਵੀ ਆ ਕੇ ਆਪਣੇ ਜਵਾਨਾਂ ਦੇ ਨਾਲ ਬੰਨ੍ਹ ਨੂੰ ਰੋਕਣ ਦੇ ਵਿੱਚ ਕੋਸ਼ਿਸ਼ ਕੀਤੀ। ਲੇਕਿਨ ਬੁਰਜ ਟਹਿਲ ਦਾਸ ਵਿਖੇ ਆਰਮੀ ਜ਼ਰੂਰ ਆਈ ਹੈ, ਲੇਕਿਨ ਇੱਥੇ ਆਰਮੀ ਦੇ ਕੋਈ ਵੀ ਜਵਾਨ ਮੌਕੇ ਦੇ ਉੱਤੇ ਦਿਖਾਈ ਨਹੀਂ ਦਿੱਤੇ, ਨਾ ਹੀ ਕੋਈ ਕਾਰਜ ਕਰਦੇ ਦਿਖਾਈ ਦਿੱਤੇ। ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਉਹ ਸੁੱਤੇ ਪਏ ਨੇ ਔਰ ਹਾਲੇ ਤੱਕ ਸਾਡੇ ਕੋਲ ਨਹੀਂ ਪਹੁੰਚੇ, ਲੇਕਿਨ ਬੰਨ੍ਹ ਟੁੱਟ ਚੁੱਕਾ। ਇਹੀ ਬੰਨ੍ਹ ਜੇ ਕਿਤੇ ਨੀਵੇਂ ਪਾਸਿਓਂ ਇੱਧਰੋਂ ਟੁੱਟਦਾ ਤੇ ਬਹੁਤ ਹੀ ਖਤਰਨਾਕ ਹੋ ਸਕਦਾ ਸੀਗਾ। ਪਾਣੀ ਦਾ ਵਹਾਅ ਜਿਹੜਾ ਬਿਲਕੁਲ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਮਾਰ ਕਰ ਸਕਦਾ ਸੀਗਾ। ਔਰ ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਜਿਹੜਾ ਉੱਚੇ ਪਾਸਿਓਂ ਜਿਹੜਾ ਬੰਨ੍ਹ ਟੁੱਟਿਆ ਹੈਗਾ, ਲੇਕਿਨ ਨੁਕਸਾਨ ਉਹਦੇ ਨਾਲ ਵੀ ਜਿਹੜੇ ਨਾਲ ਲੱਗਦੇ ਜਿਨ੍ਹਾਂ ਦੇ ਖੇਤ ਹੈਗੇ ਆ, ਉਹਨਾਂ ਨੂੰ ਝੋਨੇ ਦਾ ਨੁਕਸਾਨ ਜ਼ਰੂਰ ਹੋਵੇਗਾ। ਤੁਸੀਂ ਦੇਖਦੇ ਰਹੋ, ਅਸੀਂ ਤੁਹਾਨੂੰ ਦਿਖਾਵਾਂਗੇ ਉੱਥੇ ਦੀਆਂ ਜਿਹੜੀਆਂ ਮੁੱਖ ਤਸਵੀਰਾਂ, ਜਾਂ ਉਹ ਲੋਕੀ ਕੀ ਕਹਿਣਾ ਚਾਹੁੰਦੇ ਨੇ, ਜਾਂ ਉੱਥੇ ਦੇ ਅਧਿਕਾਰੀ ਕੀ ਕਹਿਣਾ ਚਾਹੁੰਦੇ, ਜਾਂ ਪ੍ਰਸ਼ਾਸਨ ਕੀ ਕਹਿਣਾ ਚਾਹੁੰਦਾ, ਜਾਂ ਉਹ ਦਰਿਆ ਜਿਹੜਾ ਆਪਣੇ ਕੰਢਿਆਂ ਨੂੰ ਖੋਰਾ ਲਾ ਕੇ ਆਪਣੇ ਦੇ ਵਿੱਚ ਮਿਲਾਉਂਦਾ ਜਾ ਰਿਹਾ, ਉਹ ਪਾਣੀ ਕੀ ਕਹਿਣਾ ਚਾਹੁੰਦਾ, ਪਾਣੀ ਸਾਡੇ ਤੇ ਮਾਰ ਕਰਨੀ ਚਾਹੁੰਦਾ ਜਾਂ ਨਹੀਂ ਕਰਨੀ ਚਾਹੁੰਦਾ, ਜਾਂ ਸਾਨੂੰ ਡਰਾਉਂਦਾ ਇੱਥੇ ਹੀ ਬਸ ਕਰ ਦੇਵੇਗਾ ਜਾਂ ਅੱਗੇ ਇਸ ਦੀ ਰਫ਼ਤਾਰ ਜ਼ਰੂਰ ਸਾਡੇ ਪਿੰਡਾਂ ਵੱਲੋਂ ਆਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ ਤਸਵੀਰਾਂ।
ਇਸ ਟਾਈਮ ਤੁਸੀਂ ਟਹਿਲ ਦਾਸ ਬੰਨ੍ਹ ਤੇ ਖੜੇ ਆ, ਕੀ ਪੋਜੀਸ਼ਨ ਹੈ ਜਿਹੜਾ ਪਾਰ ਪਿਆ ਜੀ?
ਜਿਹੜਾ ਜੀ ਬੰਨ੍ਹ ਜਿਹੜਾ ਹੈਗਾ ਇੱਥੇ ਬੁਰਜ ਟਹਿਲ ਦਾਸ ਦੇ ਵਿੱਚ, ਉਹਦਾ ਇਰੋਜ਼ਨ ਹੋਇਆ ਹੈਗਾ ਕੁਝ ਕੁਝ ਥਾਵਾਂ ਦੇ ਉੱਤੇ, ਪਰ ਕਿਉਂਕਿ ਪਿਛਲੇ ਪਾਸੇ ਜਿਹੜਾ ਜ਼ਮੀਨ ਦਾ ਪੱਧਰ ਹੈਗਾ ਉਹ ਪਾਣੀ ਦੇ ਪੱਧਰ ਨਾਲੋਂ ਉੱਚਾ ਹੈਗਾ, ਸੋ ਇਸ ਕਰਕੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਕਿਸੇ ਤਰੀਕੇ ਦੇ ਵੀ ਪਾਣੀ ਜਿਹੜਾ ਹੈਗਾ ਅੰਦਰ ਕੋਈ ਪੂਰੇ ਤੇਜ਼ ਪ੍ਰਵਾਹ ਦੇ ਨਾਲ ਅੰਦਰ ਨਹੀਂ ਜਾ ਰਿਹਾ ਹੈਗਾ। ਸਿਰਫ ਔਰ ਸਿਰਫ ਜਿਹੜੀ ਕਿ ਮਾਲਕੀ ਵਾਲੀ ਜ਼ਮੀਨਾਂ ਨੇ, ਕੁਝ ਫਸਲ ਵਾਲੀ ਜ਼ਮੀਨਾਂ ਨੇ, ਉਹਨਾਂ ਦੇ ਨਾਲ ਪਾਣੀ ਦਾ ਜਿਹੜਾ ਹੈਗਾ ਸਿੱਧਾ ਸੰਪਰਕ ਹੋਇਆ ਹੈਗਾ, ਬਟ ਪਾਣੀ ਨੇ ਕੋਈ ਜ਼ਮੀਨ ਦੇ ਅੰਦਰ ਕਿਸੇ ਤਰੀਕੇ ਦੀ ਵੀ ਐਂਟਰੀ ਨਹੀਂ ਲਈ ਹੈਗੀ। ਸੋ ਚੀਜ਼ਾਂ ਨੂੰ ਆਪਾਂ ਜਿਹੜਾ ਹੈਗਾ ਅਸੀਂ ਸਟੇਜ ਦੇ ਉੱਤੇ ਸਟੇਬਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੰਡ ਦੇ ਜਿਹੜੇ ਲੋਕੀ ਹੈਗੇ ਨੇ ਉਹਨਾਂ ਨੂੰ ਵੀ ਨਾਲ ਲੈ ਕੇ, ਨਾਲ ਜਿਨ੍ਹਾਂ ਦੀ ਜ਼ਮੀਨਾਂ ਲੱਗਦੀਆਂ ਨੇ ਉਹਨਾਂ ਦੀ ਰਜ਼ਾਮੰਦੀ ਲੈ ਕੇ ਅਸੀਂ ਇੱਥੇ ਜੋ ਵੀ ਇਸ ਚੀਜ਼ ਦੀ ਰੋਕਥਾਮ ਵਾਸਤੇ ਕੰਮ ਕਰਨੇ ਹੈਗੇ ਨੇ ਉਹ ਆਪਾਂ ਕਰ ਰਹੇ ਹੈਗੇ।
ਸਰ, ਜਿਹੜੇ ਮਾਲਕ ਹੈ ਉਹਨਾਂ ਨੂੰ ਥੋੜਾ ਇਸ ਗੱਲ ਦਾ ਇਤਰਾਜ਼ ਹੈ ਕਿ ਬਾਅਦ ਵਿੱਚ ਮੁਆਵਜ਼ੇ ਦੀ ਬੜੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ।
ਹੁਣੇ ਜੀ ਮੇਰੇ ਕੋਲ ਆਏ ਸੀਗੇ, ਗੱਲ ਕਰਕੇ ਗਏ ਹੈਗੇ ਨੇ। ਉਹਦੇ ਵਿੱਚ ਜਿੰਨੀ ਵੀ ਜਗ੍ਹਾ ਉਹਨਾਂ ਦੀ ਆਪਾਂ ਵਰਤਾਂਗੇ, ਉਹਦੇ ਵਿੱਚ ਜੋ ਫਸਲ ਹੈਗੀ ਹੈ ਉਹਦੇ ਮੁਆਵਜ਼ੇ ਦੀ ਗੱਲ ਕਰ ਰਹੇ ਸੀਗੇ, ਉਹ ਅਸੀਂ ਟੇਕ ਅਪ ਕਰਾਂਗੇ ਜੀ, ਉਹਦੇ ਵਿੱਚ ਕੋਈ ਇਸ਼ੂ ਨਹੀਂ।